ਫਟਕ ਸਿੰਘ ਐਸਚੋਟਾਣਾ ਹਰਿਆਣਾ ਤੁਹਾਨੂੰ ਇਸ ਨਿਊਜ਼ ਚੈਨਲ ਦੇ ਮਾਧਿਅਮ ਰਾਹੀਂ ਇਹ ਜਾਣਕਾਰੀ ਦੇਣਾ ਚਾਹੁੰਦਾ ਕਿ ਸਾਡੇ ਦਿਨ ਸ਼ਨੀਵਾਰ 18 ਪੰਜ 2024 ਨੂੰ ਗੁਰੂਕਾਰ ਸ਼੍ਰੀਪਿਕਵਾਲ ਸਾਹਿਬ ਇੱਕ ਸਮਾਗਮ ਹੈਗਾ ਉਸ ਸਮਾਗਮ ਦੇ ਦੌਰਾਨ ਦੂਰੋਂ ਦੂਰੋਂ ਜਿਹੜੀ ਹੈਗੀ ਸੰਗਤ ਦਰਸ਼ਨ ਕਰਨ ਆਉਂਦੀ ਹੈ ਇਸ ਦੇ ਦੌਰਾਨ ਸਾਡੇ ਇੱਕ ਧਿਆਨ ਵਿੱਚ ਆਇਆ ਕਿ ਕੁਝ ਜਿਹੜੇ ਵਿਅਕਤੀ ਦਰਸ਼ਨ ਕਰਨ ਆਉਂਦੇ ਆ ਉਹਨਾਂ ਦੇ ਨਾਲ ਟਿੱਕ ਟਰਾਡੀਆਂ ਦੇ ਨੌਜਵਾਨ ਵਿਅਕਤੀ ਆਉਂਦੇ ਨੇ ਜੋ ਬਾਅਦ ਵਿੱਚ ਇੱਥੇ ਗੁਰੂ ਘਰ ਦੇ ਦਰਸ਼ਨ ਦੇ ਨਾਂ ਤੇ ਉੱਚੀ ਉੱਚੀ ਗਾਣ ਸਪੀਕਰਾਂ ਦੇ ਗਾਣੇ ਲਾ ਕੇ ਮਾਹੌਲ ਖਰਾਬ ਕਰਦੇ ਨੇ ਹੁੱਲੜਵਾਦੀ ਕਰਦੇ ਆ ਉਹਨਾਂ ਨੂੰ ਮੇਰਾ ਇਸ ਚੈਨਲ ਦੇ ਮਾਧਿਅਮ ਰਾਹੀਂ ਸੰਦੇਸ਼ ਹੈ ਵਾਰਨਿੰਗ ਹੈ ਵੀ ਇਸ ਵਾਰ ਸ਼ਨੀਵਾਰ ਨੂੰ ਕੋਲਸ ਉੱਥੇ ਮੌਜੂਦ ਹੋਣੀ ਹੈ ਹਰ ਪਾਸੇ ਨਾਟਕੀ ਦੇ ਸਾਡੀ ਉੱਥੇ ਮੌਜੂਦਗੀ ਦੇ ਵਿੱਚ ਜੇ ਕੋਈ ਹੁੱਲੜਵਾਦੀ ਕਰਦਾ ਹੈ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ ਹੁੱਲੜਵਾਜ਼ਾਂ ਨੂੰ ਸੰਗਤ ਦਾ ਮਾਹੌਲ ਖਰਾਬ ਕਰਨ ਨਹੀਂ ਦਿੱਤਾ ਜਾਊਗਾ ਜੋ ਮੇਰੀ ਬੇਨਤੀ ਹੈ ਕਿ ਇਸ ਤਰ੍ਹਾਂ ਦਾ ਕੋਈ ਵੀ ਕੰਮ ਇਸ ਵਾਰ ਇਸ ਸਵਾਗਤ ਦੇ ਵਿੱਚ ਨਾ ਕੀਤਾ ਜਾਵੇ ਧੰਨਵਾਦ ਜੀ